ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਸਮਤੀਆਂ ਦੇ ਰੇਟ। ਬਾਸਮਤੀਆਂ ਦੇ ਰੇਟ ਮੰਡੀਆਂ 'ਚ ਕੀ ਚੱਲ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸ਼ੇਅਰ ਕਰਾਂਗੇ, ਸਾਂਝੇ ਕਰਾਂਗੇ ਅਤੇ ਅੱਗੇ ਤੁਹਾਡੀ ਜ਼ਿੰਮੇਵਾਰੀ ਆ ਜਿਹੜੀ ਅੱਗੇ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਸ਼ੇਅਰ ਕਰਕੇ ਪਹੁੰਚਾਉਣੀ। ਅਤੇ ਆਪਾਂ ਜਿਹੜੇ ਬਾਸਮਤੀਆਂ ਦੇ ਰੇਟ ਜਿਹੜੇ ਅੱਗੇ ਨਾਲੋਂ ਕੁਛ ਉੱਠੇ ਹੋਏ ਨੇ ਦੇਖਣ ਨੂੰ, ਕਿਉਂਕਿ ਜਿਹੜੀ 1509 ਲਗਭਗ ਖਤਮ ਹੋ ਚੁੱਕੀ ਆ ਹੁਣ ਖੇਤਾਂ 'ਚੋਂ। ਅਤੇ ਤੁਹਾਨੂੰ ਆਪਾਂ ਰੇਟ ਸਾਂਝੇ ਕਰਦੇ ਹਾਂ ਕੀ ਰੇਟ ਰਹੇ ਨੇ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਖੰਨਾ ਮੰਡੀ ਦੀ। ਖੰਨਾ ਮੰਡੀ 'ਚ ਜਿਹੜਾ 1121 ਦਾ ਰੇਟ ਲੱਗਿਆ ਜੀ 4425 ਰੁਪਏ ਹੱਥ ਨਾਲ ਝਾੜੀ ਦਾ ਲੱਗਿਆ। 1718 ਦਾ ਰੇਟ ਲੱਗਿਆ ਜੀ 3845 ਰੁਪਏ ਹੱਥ ਨਾਲ ਝਾੜੀ ਦਾ ਅਤੇ 1885 ਦਾ ਰੇਟ ਲੱਗਿਆ ਜੀ 4050 ਰੁਪਏ। 1501 ਦਾ ਰੇਟ ਲੱਗਿਆ 3320 ਰੁਪਏ। 1401 ਦਾ ਰੇਟ ਲੱਗਿਆ 3375 ਰੁਪਏ ਅਤੇ 1847 ਦਾ ਰੇਟ ਲੱਗਿਆ ਜੀ 3025 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਫਤਿਹਗੜ੍ਹ ਚੂੜੀਆਂ ਦੀ, ਜਿੱਥੇ 1121 ਦਾ ਰੇਟ ਲੱਗਿਆ ਜੀ 4400 ਰੁਪਏ ਹੱਥ ਨਾਲ ਅਤੇ ਜਿਹੜਾ ਕੰਬਾਈਨ ਰੇਟ ਲੱਗਿਆ ਕੰਬਾਈਨ ਨਾਲ ਕੱਟੇ ਹੋਏ 1121 ਦਾ 4200 ਰੁਪਏ। 1718 ਦਾ ਰੇਟ ਲੱਗਿਆ ਜੀ 4000 ਰੁਪਏ ਜਿਹੜਾ ਹੱਥ ਨਾਲ ਅਤੇ 3740 ਰੁਪਏ ਜਿਹੜਾ ਲੱਗਿਆ ਜੀ ਕੰਬਾਈਨ ਰੇਟ। 1509 ਵਿਕੀ ਹੈ ਜੀ ਇੱਥੇ 3100 ਰੁਪਏ ਕੰਬਾਈਨ ਰੇਟ। ਅੱਗੇ ਸਮਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਵਿਕੀ ਹੈ ਜੀ 3250 ਰੁਪਏ ਅਤੇ 1847 ਵਿਕੀ ਹੈ ਜੀ 3020 ਰੁਪਏ। 1121 ਦਾ ਰੇਟ ਲੱਗਿਆ ਜੀ 3900 ਰੁਪਏ। 1718 ਦਾ ਰੇਟ ਲੱਗਿਆ ਜੀ 3750 ਰੁਪਏ ਜਿਹੜਾ ਹੱਥ ਝਾੜ ਦਾ ਰੇਟ ਲੱਗਿਆ ਅਤੇ ਕੰਬਾਈਨ ਰੇਟ ਲੱਗਿਆ ਜੀ 3500 ਰੁਪਏ। 1401 ਦਾ ਰੇਟ ਲੱਗਿਆ ਜੀ 3535 ਰੁਪਏ। ਅੱਗੇ ਖਨੌਰੀ ਮੰਡੀ ਦੀ ਗੱਲ ਕਰੀਏ ਤਾਂ 1885 ਦਾ ਰੇਟ ਲੱਗਿਆ ਜੀ 3900 ਰੁਪਏ ਜਿਹੜਾ ਹੱਥ ਝਾੜ ਦਾ ਅਤੇ 3800 ਰੁਪਏ ਲੱਗਿਆ ਜਿਹੜਾ ਕੰਬਾਈਨ ਨਾਲ ਕੱਟੀ ਹੋਈ ਦਾ। 1718 ਦਾ ਰੇਟ ਲੱਗਿਆ ਜੀ 3800 ਰੁਪਏ ਹੱਥ ਝਾੜ ਅਤੇ 3700 ਰੁਪਏ ਲੱਗਿਆ ਜੀ ਕੰਬਾਈਨ ਰੇਟ। 1401 ਵਿਕੀ ਹੈ ਜੀ 3550 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਓਵਰ ਮੰਡੀ ਦੀ, ਇੱਥੇ 1121 ਲੱਗੀ ਹੈ ਜੀ 3825 ਰੁਪਏ ਕੰਬਾਈਨ ਰੇਟ। 1718 ਦਾ ਰੇਟ ਲੱਗਿਆ ਜੀ 3275 ਰੁਪਏ ਕੰਬਾਈਨ ਨਾਲ ਕੱਟੀ ਹੋਈ ਦਾ। 1885 ਦਾ ਰੇਟ ਲੱਗਿਆ ਜੀ 3400 ਰੁਪਏ ਕੰਬਾਈਨ ਨਾਲ। 1401 ਵਿਕਿਆ ਜੀ 3350 ਰੁਪਏ ਕੰਬਾਈਨ ਨਾਲ ਕੱਟੀ ਹੋਈ। 1847 ਦਾ ਰੇਟ ਲੱਗਿਆ ਜੀ 2750 ਰੁਪਏ ਕੰਬਾਈਨ ਨਾਲ ਕੱਟੀ ਹੋਈ। ਅੱਗੇ ਸਿਰਸਾ ਮੰਡੀ 'ਚ 1401 ਵਿਕਿਆ ਜੀ 3455 ਰੁਪਏ। 1847 ਵਿਕਿਆ ਜੀ 3010 ਰੁਪਏ। 1718 ਦਾ ਰੇਟ ਲੱਗਿਆ ਜੀ 3535 ਰੁਪਏ। ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਭਗਤਾਂ ਵਾਲਾ ਮੰਡੀ 'ਚ ਲੱਗਿਆ 1121 ਜੀ 4413 ਰੁਪਏ ਅਤੇ 1885 ਦਾ ਰੇਟ ਲੱਗਿਆ ਜੀ 4035 ਰੁਪਏ ਹੱਥ ਨਾਲ ਝਾੜੀ ਹੋਈ ਦਾ ਅਤੇ 3700 ਰੁਪਏ ਲੱਗਿਆ ਜੀ ਕੰਬਾਈਨ ਨਾਲ ਕੱਟੀ ਹੋਈ ਦਾ। 1718 ਦਾ ਰੇਟ ਲੱਗਿਆ ਜੀ 3925 ਰੁਪਏ ਅਤੇ 1401 ਵਿਕਿਆ ਜੀ 3300 ਰੁਪਏ ਅਤੇ 1509 ਵਿਕਿਆ ਜੀ 3150 ਰੁਪਏ। ਅੱਗੇ ਗੱਲ ਕਰਦਾ ਜੀ ਮਾਨਸਾ ਮੰਡੀ 'ਚ। ਮਾਨਸਾ ਜ਼ੀਰੋ ਮੰਡੀ 'ਚ 1509 ਵਿਕੀ ਆ 3220 ਰੁਪਏ ਕੰਬਾਈਨ ਰੇਟ ਅਤੇ 1847 ਦਾ ਰੇਟ ਲੱਗਿਆ ਜੀ 2960 ਰੁਪਏ ਕੰਬਾਈਨ ਰੇਟ। 1718 ਦਾ ਰੇਟ ਲੱਗਿਆ ਜੀ 3200 ਤੋਂ ਲੈ ਕੇ 3500 ਰੁਪਏ ਕੰਬਾਈਨ ਨਾਲ ਕੱਟੀ ਹੋਈ ਦਾ। 1401 ਵਿਕੀ ਹੈ ਜੀ 1440 ਰੁਪਏ ਕੰਬਾਈਨ ਨਾਲ ਕੱਟੀ ਹੋਈ। ਅੱਗੇ ਰਾਜਪੁਰਾ ਮੰਡੀ ਦੀ ਗੱਲ ਕਰੀਏ ਤਾਂ 1121 ਦਾ ਰੇਟ ਲੱਗਿਆ ਜੀ 4490 ਰੁਪਏ ਹੱਥ ਨਾਲ ਝਾੜੀ ਹੋਈ ਦਾ ਅਤੇ 4200 ਰੁਪਏ ਲੱਗਿਆ ਕੰਬਾਈਨ ਨਾਲ ਕੱਟੀ ਹੋਈ ਦਾ।
1885 ਦਾ ਰੇਟ ਲੱਗਿਆ ਜੀ 4200 ਰੁਪਏ ਹੱਥ ਝਾੜ ਦਾ ਅਤੇ 3900 ਰੁਪਏ ਲੱਗਿਆ ਜੀ ਕੰਬਾਈਨ ਨਾਲ ਕੱਟੀ ਹੋਈ ਦਾ। 1847 ਦਾ ਰੇਟ ਲੱਗਿਆ 3080 ਰੁਪਏ ਹੱਥ ਝਾੜ ਦਾ ਅਤੇ 2900 ਰੁਪਏ ਲੱਗਿਆ ਜੀ ਕੰਬਾਈਨ ਨਾਲ ਕੱਟੀ ਹੋਈ ਦਾ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਦੁਬਾਰਾ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।